ਹਾਂਜੀ ਭਾਈ ਆਪਣਾ ਨਾਮ ਜੀ ਜਸਵੰਤ ਸਿੰਘ ਜੀ ਮੇਰਾ ਪਿੰਡ ਕੰਗਣਾ ਬੇਟਾ ਤੇ ਹੁਣ ਇਸ ਵੇਲੇ ਕਿੱਥੇ ਖੜੇ ਆ ਅਸੀਂ ਇਸ ਟਾਈਮ ਮਹਿਮੂਦਪੁਰ ਗਾਦਰੀ ਨੇ ਜਿੱਥੇ ਦੋ ਟਰਾਂਸਪੋਰਟ ਚੋਰੀ ਹੋਏ ਆ ਇੱਕ ਬਲਦੇਵ ਸਿੰਘ ਵੱਜਦੀ ਮੋਟਰ ਤੋਂ ਇੱਕ ਬਰੇਜਰ ਹਰਣਾ ਦੀ ਮੋਟਰ ਦੇ ਮਤਲਬ ਚੋਰੀ ਹੋਇਆ ਬਿਲਕੁਲ ਕਿਲੇ ਦੇ ਵਾਸਲੇ ਤੇ ਆ ਮਤਲਬ ਇਹ ਸਾਡੇ ਏਰੀਆ ਦੇ ਪਹਿਲਾ ਜਨ ਸਾਹਿਬ ਬਲੇ ਅਸੀਂ ਪ੍ਰਸ਼ਾਸਨ ਅਕੇ ਮੰਗ ਕਰਦੇ ਆ ਵੀ ਇਹ ਨਾ ਚੋਰਾਂ ਦੇ ਠਾਲ ਵੇ ਕਿਉਂਕਿ ਜ਼ਿਮੀਂਦਾਰ ਸਵੇਰ ਦੇ 5 4 ਵਜੇ ਤੋਂ ਲੈ ਕੇ ਸ਼ਾਮ ਦੇ 10 11 ਵਜੇ ਤੱਕ ਵੈਸੇ ਹੀ ਥੱਕ ਜਾਂਦਾ ਖੇਤਾਂ ਗਾ ਉਹ ਰਾਤ ਨੂੰ ਕਿੱਥੇ ਰੱਖੀ ਕਰੂਗਾ ਟਰਾਂਸਫਾਰਮਰ ਦੀ ਕਿਉਂਕਿ ਉਹਦਾ ਥੱਕਿਆ ਹੁੰਦਾ ਸਵੇਰ ਦਾ ਕਿਉਂਕਿ ਆ ਦੇਖੋ ਹਜੇ ਤੁਸੀਂ ਇਧਰੋਂ ਕੈਮਰੇ ਦੀ ਨਿਗਾਹ ਮਾਰੋ ਮੜੀ ਝੋਨਾ ਲਾਉਣੇ ਨੂੰ ਪਿਆ ਹੈਗਾ ਪਨੀਰੀ ਆ ਪੱਟੀ ਪਈ ਆ ਟਰਾਂਸਫਾਰਮਰ ਰਾਤ ਦੇ ਚੋਰੀ ਹੋ ਗਿਆ ਤੇ ਅਸੀਂ ਤਾਂ ਮੰਗ ਕਰਦੇ ਫਿਰਦੇ ਹਾਂ ਵੀ ਇਹਨਾਂ ਚੋਰਾਾਂ ਦੇ ਠੱਲ ਭਾਈ ਨਹੀਂ ਤਾਂ ਬਹੁਤ ਮੁਸ਼ਕਲ ਹੋ ਜਾਊਗੀ ਦਿਨ ਦਿਹਾੜੇ ਇਹ ਚੋਰੀਆਂ ਹੋ ਰਹੀਆਂ ਨੇ ਬਹੁਤ ਧੰਨਵਾਦ ਜੀ ਪਰਵਾਸ ਲਾ ਦੇ ਆ ਕਦੋਂ ਤੁਹਾਨੂੰ ਪਤਾ ਕਿ ਸਵੇਰੇ ਲੱਗੇ ਬਦਲ ਸਰ ਹਾਂਜੀ ਛੋਟਾ ਭਾਈ ਇਸ ਵਾਰ ਰਾਤ ਨੂੰ 11 ਵਜੇ ਮੋਟਰ ਤੋਂ ਗਏ ਆ ਉਹ ਉਦੇ ਬਾਅਦ ਫਿਰ ਸਵੇਰੇ ਪਤਾ ਲੱਗੇ ਜੇ ਵਲੇ ਅਸੀਂ ਆਏ ਇੱਥੇ ਮੋਟਰ ਦੇ ਛੋਟਾ ਹੀ ਆਇਆ ਮੈਂ ਤਾਂ ਬਾਅਦ ਚ ਆਏ ਨੇ ਮੈਨੂੰ ਫੋਨ ਕੀਤਾ ਤੇ ਅਜਾ ਦਾ ਟਰਾਂਸਫਾਰਮ ਸਾਡਾ ਖੁੱਲ ਗਿਆ ਨਾਲੇ ਆ ਬਲਦੇਵ ਦਾ ਖੁੱਲ ਗਿਆ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਹੁਣ ਇਹ ਬਿਜਲੀ ਵਾਲੇ ਨੂੰ ਮੈਨੂੰ ਪਤਾ ਚਾਹੀਦਾ ਕਿੰਨਾ ਕਿੰਨਾ ਗਿਆ ਇਹਦਾ ਜੋ ਵੀ ਇਹ ਬਿਜਲੀ ਬਹਿਗ ਵਾਲੇ ਹੁਣ ਟਰਾਂਸਫਾਰਮ ਕਿੰਨਾ ਪਾਉਂਦੇ ਕਿਆ ਕਰਦੇ ਕਿਆ ਨਹੀਂ ਕਰਦੇ ਤੋਂ ਉਹਨਾਂ ਪਰ ਡਿਪੈਂਡ ਹੈ ਆਪਣੀ ਉੱਥੇ ਦੱਸੋ ਵੀ ਵੀ ਨੀਬੋ ਤਾਂ ਜਾਏ ਮੈਂ ਉਥੋਂ ਐਫ ਆਰ ਐਫ ਆਰ ਕਰਕੇ ਥਾਣੇ ਚੋਂ ਉਹ ਉਥੋਂ ਇੱਧਰ ਨੂੰ ਆਇਆ ਮੇਰਾ ਰਾਮਦਾਸ ਮੇਰੇ ਘਰੋਂ ਸਰਪੰਚ ਆ ਮੈਂ ਤਾਂ ਸਵੇਰੇ ਪਤਾ ਲੱਗਿਆ ਮੈਂ ਫਿਰ ਆਇਆ ਦੇਖਣ ਮੇਰੇ ਮਿੱਤਰ ਆਏ ਇਹ ਦੋ ਖੁੱਲੇ ਆ ਇੱਕ ਕਿੱਲਾ ਆ ਕਿਦੇ ਤੇ ਆ ਨਾਲ ਇੱਕ ਬਲਦੇਵ ਫੌਜੀ ਦੀ ਮੋਟਰ ਇੱਕ ਜੈਪਾਲ ਇਹ ਹਰਵੰਸ لال ਜੀ ਜਿਹੜੇ بڑے ਭਾਈ ਆ ਉਹਨਾਂ ਦੇ ਇੱਕ ਕਿੱਲੇ ਦਾ ਫਾਸਲਾ ਆ ਇੱਕ ਕਿੱਲੇ ਦੇ ਫਾਸਲੇ ਦੇ ਉੱਤੋਂ ਹੀ ਮੋਟਰ ਐਨ ਮੇਨ ਰੋਡ ਦੇ ਨਾਲ ਨਾਲ ਕੰਨਾਂ ਲੱਗਦੀਆਂ ਮੇਨ ਰੋਡ ਦੇ ਨਾੜੇ ਟਰਾਂਸਫਾਰਮ ਲੱਗਿਆ ਇੱਕ ਘਬਿਆਤਾ ਇੱਕ ਸਜੇ ਹਤਾ ਦੇਹੋਂ ਦੋਹਾਂ ਪਾਸੇ ਦੋਏ ਟਰਾਂਸਫਾਰਮ ਜਿਹੜੇ ਹੈਗੇ ਆ ਉਹ ਸਾਰੇ ਖੋਲ ਹੈ ਖੋਲ ਕੇ ਸਭ ਕੁਝ ਲੈ ਗਏ ਤਾਂਬਾ ਵੀ ਲੈ ਗਏ ਵਿੱਚੋਂ ਉਹ ਜਿਹੜੇ ਘੋੜੇ ਘੜੇ ਆਰਾ ਵਗੈਰਾ ਸਾਰਾ ਕੁਝ ਚੈਨਲ ਮੇਨਾਰ ਲੈ ਗਏ ਬਾਕੀ ਖੋਲ ਜਾਂ ਸਿੱਟ ਗਏ ਆ ਤਾਂ ਤਾਂਬਾ ਸਾਰਾ ਕੱਢ ਕੇ ਲੈ ਗਏ ਆ ਤੇਲ ਤੂਲ ਵੀ ਲੈ ਗਏ ਸਭ ਕੁਝ ਛੱਡਿਆ ਗੱਖ ਨਹੀਂ ਉਹਨਾਂ ਨੇ ਇਹ ਵਿਚਾਰੇ ਜ਼ਿਮੀਂਦਾਰ ਕਿਆ ਕਰਨਗੇ ਜ਼ਿਮੀਂਦਾਰ ਕੁਝ ਨਹੀਂ ਕਰ ਸਕਦੇ ਜ਼ਿੰਮੇਦਾਰ ਵਿਚਾਰੇ ਰਾਤਾਂ ਰਾਤਾਂ ਨੂੰ ਇਸ ਦਿਨਾਂ ਨੂੰ ਕੰਮ ਕਰਦੇ ਆ 10 11 ਵਜੇ ਤੱਕ ਕੰਮ ਕਰਦੇ ਆ ਅਸਲ ਸੌਣਾ ਵੀ ਹੁੰਦਾ ਵਿਚਾਰਿਆਂ ਨੇ ਉਹ ਹੁਣ ਕਿੰਨਾ ਚਿਰ ਰੱਖ ਹੀ ਰੱਖ ਸਕਦੇ ਆ ਪਰ ਇਹਨਾਂ ਉੱਪਰ ਨੱਥ ਪਾਈ ਜਾਵੇ ਜਿਹੜੇ ਇਹ ਚੋਰ ਚੱਕੇ ਹੈਗੇ ਨਾ ਇਹਨਾਂ ਦਾ ਬਢਾਂਗਾ ਪੂਰਾ ਕਰਿਆ ਜਾਵੇ ਤਾਂ ਗੱਡੀ ਸੁਤਾ ਸਕਦੀ ਨਹੀਂ ਤਾਂ ਇਹ ਤਾਂ ਗਦਕ ਬਹੁਤ ਗਦਰ ਪਿਆ ਆ ਨਹੀਂ ਪਹਿਲਾ ਚਾਂਸ ਸਾਡੇ ਦਾ ਹਲੇ ਸਾਡੇ ਏਰੀਆ ਦਾ ਪਹਿਲਾ ਚਾਂਸ ਇਹ ਸਾਡੇ ਏਰੀਆ 'ਚ ਪਹਿਲਾ ਚਾਂਸ ਆ ਇਹ ਕੋਈ ਨਵਾਂ ਹੀ ਬੰਦਾ ਜਿਹੜਾ ਹੈਗਾ ਕੋਈ ਇੱਥੇ ਪੂਰੀ ਕਾਰਵਾਈ ਕਰਕੇ ਗਿਆ ਕਾਰਵਾਈ ਪਹਿਲਾਂ ਉਹ ਦੇਖ ਕੇ ਗਿਆ ਫਿਰ ਉਹਨੇ ਕਿਹਾ ਬਈ ਮੈਂ ਰਾਦੇਸੇਵੇਂ ਮੇਰਾ ਕੰਮ ਦਾ ਲੱਗਣਾ ਹੈਗਾ ਉਹ दारू ਵੀ ਪੀਤੀ ਹਰ दारू ਵੀ ਪੀਤੀ ਇਥੇ ਬਹੁਤ ਨੁਕਸਾਨ ਕਰਕੇ ਗਏ ਆ ਮਾੜੇ ਆਦਮੀਆਂ ਦੋ ਦੋ ਡੇਡ ਡੜ ਕਿੱਲਾ ਜ਼ਮੀਨ ਦਾ ਇਹਨਾਂ ਦਾ ਵਿਚਾਰਿਆਂ ਦਾ ਦੋ ਦੋ ਕਿੱਲੇ ਉਹ ਉਹਨਾਂ ਪਰ ਇਹ ਗੁਜ਼ਾਰਾ ਕਰਦੇ ਆ ਅੱਜ ਮੋਟਰਾਂ ਝੋਨਾ ਲਾਣ ਨੂੰ ਪਿਆ ਪਨੀਰੀ ਪੱਟੀ ਪਈ ਆ ਉਹ ਵਿਚਾਰੇ ਕੀ ਕਰਨਗੇ ਆ ਕਿਸੇ ਬੰਦੇ ਨੂੰ ਮਾਰ ਸਕਦੇ ਐਸਾ ਕੋਈ ਬੰਦਾ ਬਹੁਤ ਮੁਸ਼ਕਲ